ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਕਿਉਂਕਿ ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਬਾਈ ਜੀ। ਠੀਕ ਹੈ ਬਾਈ ਜੀ, ਅੱਜ ਆਪਾਂ ਫਿਰ ਤੁਹਾਡੇ ਲਈ ਕੁਛ ਕਬੂਤਰ ਲੈ ਕੇ ਆਏ ਸੇਲ ਵਾਸਤੇ। 300 ਦਾ ਇੱਕ, 600 ਦੇ ਦੋ ਆ ਬਾਈ ਜੀ। 300 ਦਾ ਇੱਕ, 600 ਦੇ ਦੋ ਆ ਬਾਈ ਜੀ। ਕਬੂਤਰ ਹੁਣ ਆਇਆ ਬਾਈ ਆਪਣੇ ਕੋਲ ਅੱਜ, ਤੇ ਆਪਾਂ ਨਾਲ ਦੀ ਨਾਲ ਵੀਡੀਓ ਬਣਾਉਣ ਲੱਗਿਆ ਬਾਈ ਜੀ। ਆ ਬਾਈ, ਜੇ ਕਿਸੇ ਨੂੰ ਲੱਕੇ ਕਬੂਤਰ ਦੀ ਲੋੜ ਹੋਵੇ ਨਾ, ਤਾਂ ਇਹ ਵੀ ਆਪਾਂ 300 ਦੀ ਦੇਣਾ ਬਾਈ। ਆ ਲੱਕਾ ਕਬੂਤਰ ਆ ਬਾਈ, ਕਾਲੀਆਂ ਅੱਖਾਂ, ਬੜਾ ਪਿਆਰਾ ਬਾਈ, ਸਿਰ ਤੇ ਬੋਦੀ ਆ ਬਾਈ, ਪੈਰਾਂ ਤੇ ਮੌਜ ਆ ਬਾਈ ਜੀ, ਜਮਾ ਪਿਓਰਟੀ ਚ ਹੈਗਾ। ਤੁਹਾਨੂੰ ਛੱਡ ਕੇ ਦਿਖਾਉਣੇ ਇਹ ਚ, ਦੇਖਿਓ ਤੁਸੀਂ ਕਬੂਤਰ, ਸ਼ਾਨਦਾਰ ਕਬੂਤਰ ਆ ਬਾਈ ਪੂਰਾ ਹੀ। ਦੇਖੋ ਬਾਈ ਜੀ, ਇਹ ਲੱਕਾ ਕਬੂਤਰ ਹੈਗਾ, ਦੇਖ ਲਓ ਬਾਈ, ਪੂਰਾ ਹੀ ਸ਼ਾਨਦਾਰ ਹੈਗਾ। ਆਉਂਦਾ ਪੂਰਾ ਪ੍ਰੋਪਰ। ਲਓ ਬਾਈ ਜੀ ਦੇਖੋ, ਪੂਰੀ ਵਧੀਆ ਕੁਆਲਿਟੀ ਦਾ ਕਬੂਤਰ ਹੈਗਾ। ਦੇਖੋ ਬਾਈ ਤੁਸੀਂ, ਲੱਕਾ ਕਬੂਤਰ ਹੈ ਬਾਈ ਜੀ, ਇਹ ਵੀ 300 ਚ ਦੇਣਾ ਆਪਾਂ ਨੇ, ਕੋਈ ਮਹਿੰਗਾ ਨਹੀਂ ਹੈਗਾ। 300-300 ਚ ਵੇਚਣੇ ਇਹ ਵੀ ਆਪਾਂ ਨੇ। ਤੇ ਕੱਢ ਦੀ ਤਾਂ ਬਾਹਰ ਤਾਂ ਬਾਕੀ ਬਾਈ ਆਪਾਂ ਨੂੰ ਛੱਡ ਕੇ ਦਿਖਾਉਣੇ ਇਹਦੇ ਉੱਤੇ, ਪੰਜਰੇ ਦੇ ਉੱਤੇ ਜੇ ਬੈਠੂਗਾ। ਲਓ ਬਾਈ ਜੀ ਦੇਖੋ, ਬੜਾ ਪਿਆਰਾ ਕਬੂਤਰ ਹੈਗਾ। ਉਹ ਜਾ ਬੈਠਾ ਬਾਈ। ਕਬੂਤਰ ਆਪਣੇ ਕੋਲ ਖਾਸੇ ਆਏ ਹੋਏ ਆ, ਪਰ ਵੀਡੀਓ ਥੋੜੇ ਕਬੂਤਰਾਂ ਦੀਆਂ ਬਣਾਵਾਂਗੇ ਆਪਾਂ, ਕਿਉਂਕਿ ਆਪਣੇ ਕੋਲ ਟਾਈਮ ਘੱਟ ਆ ਬਾਈ। ਟਾਈਮ ਵੀ ਘੱਟ ਆ, ਜਾਣੀ ਕਿ ਵੀਡੀਓ ਫਿਰ ਲੰਬੀ ਬਣ ਜਾਂਦੀ ਹੈਗੀ, ਠੀਕ ਹੈ ਨਾ। ਕਬੂਤਰ ਆਪਣੇ ਕੋਲ ਕਾਫੀ ਆਏ ਹੋਏ ਹੈਗੇ। ਲਓ ਜੀ ਕਰੋ ਸ਼ੌਂਕ, ਚਿੱਟੀਆਂ ਅੱਖਾਂ, ਲਾਲ ਚੀਨਾ ਕਬੂਤਰ ਆ ਬਾਈ। ਇਹ ਕਬੂਤਰ ਦਾ ਵਜੂਦ ਦੇਖੋ ਜੀ, ਪਤਲਾ ਜਿਹਾ ਕਬੂਤਰ ਹੈਗਾ ਬਾਈ। ਇਹੋ ਜਿਹੇ ਕਬੂਤਰ 300-300 ਦੇ ਮਿਲ ਜਾਣਗੇ ਬਾਈ ਤੁਹਾਨੂੰ, ਆਪਾਂ ਦੇ ਰਹੇ ਹਾਂ ਬਾਈ ਜੀ। ਲੈ ਬਾਈ, ਬਾਈ ਛੱਡ ਕੇ ਦਿਖਾ ਦੇ ਬਾਈ ਹੁਣ। ਲਓ ਜੀ, ਇੱਧਰੋਂ ਅਗਲੀ ਹੁਣ ਦਿਖਾਉਣਾ ਤੁਹਾਨੂੰ ਮਦੀਨ ਬਾਈ, ਕਬੂਤਰੀ ਦਿਖਾਉਣਾ ਇਹੋ ਜਿਹੀ ਹੈ। ਲਓ ਬਾਈ ਜੀ, ਕੱਚੀਆਂ ਪੀਲੀਆਂ ਅੱਖਾਂ ਨੇ ਬਾਈ। ਲਾਈ ਜਾ ਬੜੇ ਲਾ। ਕੱਚੀਆਂ ਪੀਲੀਆਂ ਅੱਖਾਂ, ਚਿੱਟੀ ਨੋਕ ਹੈ ਬਾਈ ਜੀ। ਕੱਚੀਆਂ ਪੀਲੀਆਂ ਅੱਖਾਂ, ਚਿੱਟੀ ਨੋਕ ਹੈ, ਲਾਲ ਕਬੂਤਰੀ ਹੈ ਬਾਈ।
ਇਹ ਕਬੂਤਰੀ ਹੈ ਬਾਈ ਜੀ ਲਾਲ। ਲਓ ਬਾਈ ਜੀ, ਕਰੋ ਪੈਰਾਂ ਦਾ ਸ਼ੌਂਕ ਬਾਈ। 3-300 ਦੇ ਕਬੂਤਰ ਦੇਣੇ ਆ ਬਾਈ ਜੀ ਇਹ। ਇੱਕੋਂ ਵੀ ਲਾਲ ਹੈ, ਇਹ ਕਬੂਤਰੀ ਹੈ ਬਾਈ। ਲਓ ਬਾਈ, ਕਰ ਲਓ ਸ਼ੌਂਕ। ਲਓ ਬਾਈ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ, ਸਾਫ ਚਿੱਟੇ। 3-300 ਦੇ ਦੇਣੇ ਆ ਬਾਈ ਜੀ ਇਹ ਕਬੂਤਰ ਆਪਾਂ ਨੇ। ਕਬੂਤਰ ਤਾਂ ਵੈਸੇ ਖਾਸੇ ਆਏ ਹੋਏ ਨੇ ਆਪਣੇ ਕੋਲ, ਪਰ ਵੀਡੀਓ ਥੋੜੇ ਕਬੂਤਰਾਂ ਦੀ ਬਣਾਵਾਂਗੇ, ਕਿਉਂਕਿ ਫਿਰ ਜ਼ਿਆਦਾ ਲੰਬੀ ਬਣਦੀ ਆ ਬਾਈ ਵੀਡੀਓ। ਤੁਹਾਨੂੰ ਵੈਸੇ ਛੱਡ ਛੱਡ ਕੇ ਦਿਖਾਈ ਜਾਂਦੇ ਆ ਬਾਈ ਆਪਾਂ। ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ ਬਾਈ। ਚਿੱਟੀਆਂ ਅੱਖਾਂ, ਕਾਲੀ ਪੂਰੀ ਨੋਕ ਹੈ ਜੀ, ਸਿਰ ਤੇ ਝੁੱਟਾ ਬਾਈ ਜੀ ਲਾਲ। ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਤੇ ਆ ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਕਰ ਲਓ ਸ਼ੌਂਕ। ਲਓ ਬਾਈ ਜੀ, ਕਰੋ ਚੈੱਕ ਕਬੂਤਰ ਅਗਲਾ। ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਹੈ, ਸਾਫ ਚਿੱਟਾ ਬਾਈ। ਫਰ ਦੇਖ ਲਓ, ਲਾਸਟ ਲਾਸਟ ਕੰਨੀ ਉੱਪਰ ਚੜ੍ਹਦੀ ਆ ਬਾਈ। ਆਹ ਦੇਖ ਲਓ, ਲਾਸਟ ਕੰਨੀ ਉੱਪਰ ਆ ਬਾਈ, ਇਧਰੋਂ ਵੀ ਤੇ ਇਧਰੋਂ ਵੀ ਬਾਈ ਜੀ ਚੈੱਕ ਕਰ ਸਕਦੇ ਹੋ ਤੁਸੀਂ। ਆਪਦੇ ਆਪੇ ਕਰ ਲਓ ਪਛਾਣ ਕਿਹੋ ਜਿਹਾ ਕਬੂਤਰ ਹੋਊਗਾ। ਇਹਦੇ ਪੂੰਝੇ 'ਚ ਬਾਈ ਕਾਲੇ ਫੰਗ ਹੈਗੇ। ਆ ਪੂੰਛ ਕਾਲੇ ਫੰਗ ਆ ਬਾਈ ਜਮਾਂਦਰੂ। ਠੀਕ ਹੈ ਜੀ। ਆਹ ਕਰੋ ਜੀ ਪੰਜਾਂ ਦਾ ਸ਼ੌਂਕ ਬਾਈ। ਲਓ ਬਾਈ, ਕੱਦ ਕਾਠ ਤੋਂ ਵੀ ਦੇਖ ਲਓ ਤੁਸੀਂ, ਕਬੂਤਰ ਕਿੰਨਾ ਲੰਬਾ ਲੂੰਜਾ ਬਾਈ। ਲਓ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ।
ਪੀਲੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਬਾਈ। ਲੋ ਬਾਈ ਜੀ, ਇਹਦੀਆਂ ਵੀ ਕੰਨੀਆਂ ਦੇਖ ਲਓ ਬਾਈ ਤੁਸੀਂ, ਲਾਸਟ ਕੰਨੀਆਂ ਬਰੋਬਰ ਆ ਬਾਈ ਇਹਦੀਆਂ। ਠੀਕ ਆ ਬਾਈ ਜੀ, ਇਧਰੋਂ ਵੀ ਚੈੱਕ ਕਰ ਲਓ, ਸਾਫ ਚਿੱਟਾ ਬਾਈ ਜੀ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਲਓ ਜੀ, ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਚਿੱਬਾ ਸਿਰਾ ਬਾਈ, ਕਾਲਾ ਚੀਨਾ ਕਬੂਤਰ ਆ ਬਾਈ ਜੀ ਇਹ। ਛੋਟੇ ਜਿਹੇ ਕੱਦ ਦਾ ਕਬੂਤਰ ਆ ਬਾਈ, ਕਾਲਾ ਚੀਨਾ ਬਾਈ ਜੀ ਇਹ। ਲਓ ਜੀ, ਕਰ ਲਓ ਪੰਜਾਂ ਦਾ ਸ਼ੌਂਕ ਬਾਈ। ਲਓ ਜੀ, ਲਓ ਬਾਈ ਜੀ, ਕਬੂਤਰੀ ਚੈੱਕ ਕਰੋ ਬਾਈ। ਖੱਟੀਆਂ ਅੱਖਾਂ, ਕਾਲੀ ਨੋਕ ਬਾਈ, ਕਾਲੀ ਚੀਨੀ ਕਬੂਤਰੀ ਆ ਬਾਈ ਇਹ। ਕਾਲੀ ਚੀਨੀ ਆ ਬਾਈ, ਕੈਂਚੀ ਪਈ ਹੋਈ ਆ। ਲਓ ਬਾਈ ਜੀ, ਆਪਦੇ ਆਪ ਚੈੱਕ ਕਰ ਲਓ ਕਹੇ ਜੀ ਕਬੂਤਰੀ ਆ, ਦੇਖ ਲਓ ਲਾਸਟ ਇਹਦੀ ਵੀ ਉੱਪਰ ਹੀ ਚੜਦੀ ਆ ਬਾਈ। ਠੀਕ ਹੈ ਜੀ, ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਲਓ ਜੀ, ਹੁਣ ਛੱਡ ਕੇ ਦਿਖਾਉਣੇ, ਦੇਖੋ। ਲਓ ਬਾਈ ਜੀ, ਕਰੋ ਚੈੱਕ। ਕਮਾਂਡਲਾ ਕਬੂਤਰ ਆ ਬਾਈ, ਸਾਫ ਚਿੱਟਾ, ਚਿੱਟੀ ਨੋਕ ਆ ਬਾਈ। ਆਹ ਅੱਖ ਕਾਲੀ ਆ ਬਾਈ ਜੀ ਤੇ ਆਹ ਅੱਖ ਚਿੱਟੀ ਆ ਬਾਈ। ਠੀਕ ਹੈ, ਲਓ ਜੀ, ਕਾਲੀ ਚਿੱਟੀ ਅੱਖ ਦਾ ਬਾਈ ਕਮਾਂਡਲਾ ਕਬੂਤਰ ਆ ਬਾਈ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਲਓ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ। ਲਓ ਜੀ, ਲਓ ਬਾਈ ਜੀ, ਕਰੀ ਚਲੋ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇਣਾ ਬਾਈ। ਦੇਖੋ ਕਬੂਤਰ ਨੇ ਖੜਾਣ ਫੜਾਣ। ਲਓ ਬਾਈ ਜੀ, ਪੀਲੀਆਂ ਅੱਖਾਂ, ਲਾਲ ਸਿਰਾ ਬਾਈ, ਪੀਲੀਆਂ ਅੱਖਾਂ ਨੇ ਬਾਈ, ਲਾਲ ਸਿਰਾ ਬਾਈ ਇਹ। ਠੀਕ ਹੈ ਬਾਈ ਜੀ, ਬਾਕੀ ਚਿੱਟਾ ਬਾਈ ਜਮਾ, ਕੱਲਾ ਸਿਰ ਸਿਰ ਲਾਲ ਆ, ਬਾਕੀ ਚਿੱਟਾ ਬਾਈ। ਤੇ ਲੋ ਬਾਈ ਜੀ, ਇਹਦੀ ਕੰਡੀਸ਼ਨ ਦੇਖੋ ਪਰਾਂ ਦੀ, ਦੇਖ ਲਓ ਬਾਈ ਫਰ ਪਿਆ ਚਣੇ ਜਮਾ। ਇਹਨੂੰ ਕਹਿੰਦੇ ਆ ਬਾਈ ਕੁਆਲਿਟੀ। ਇਹ 300-300 ਚ ਦੇਣੇ ਆ ਬਾਈ ਆਪਾਂ ਨੇ, ਕੋਈ ਮਹਿੰਗੇ ਨਹੀਂ ਦੇਣੇ। ਲਓ ਬਾਈ ਜੀ, ਇੱਧਰੋਂ ਵੀ ਚੈੱਕ ਕਰਾ ਦੇਣੇ ਆਪਾਂ। ਲਓ ਜੀ, ਕਰੋ ਚੈੱਕ, ਫਲਾਂ ਦੀ ਕੁਆਲਿਟੀ ਚੈੱਕ ਕਰ ਲਿਆ ਕਰੋ ਬਾਈ। ਇੰਨੇ ਚੰਗੇ ਚੰਗੇ ਕਬੂਤਰਾਂ ਦੇ ਬਾਈ 300-300 ਦੇ ਕੋਈ ਤੁਹਾਨੂੰ ਦੇ ਦੇ ਇਸ ਤਰ੍ਹਾਂ ਦੇ ਕਬੂਤਰ, ਆਪਾਂ ਦੇਣਦਾਰ ਹਾਂ ਬਾਈ ਜੀ। ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਤੇ ਆਹ ਲਓ ਜੀ, ਕਬੂਤਰੀ ਦਿਖਾਉਣੇ ਹੁਣ ਤੁਹਾਨੂੰ ਆਪਾਂ ਕਾਲੀਆਂ ਅੱਖਾਂ ਦੀ, ਸਾਫ ਚਿੱਟੀ ਕਾਲੀਆਂ ਅੱਖਾਂ ਦੀ ਕਬੂਤਰੀ ਆ ਬਾਈ। ਠੀਕ ਹੈ ਜੀ। ਤੇ ਲਓ ਜੀ, ਫਰਾਂ ਦਾ ਸ਼ੌਂਕ ਕਰ ਲਓ। ਇਹਦੀਆਂ ਵੀ ਉਹੀ ਲਾਸਟ ਬਰਾਬਰ ਹੀ ਨੇ ਬਾਈ, ਕਲੀਅਰ ਚੈੱਕ ਕਰ ਲਓ। ਤੇ ਬਾਕੀ ਬਾਈ ਇਹਦੀ ਪੂੰਛ ਦੇ ਵਿੱਚ 13 ਖੰਭ ਆ ਬਾਈ ਜੀ, ਪੂੰਛ ਦੇ ਵਿੱਚ 13 ਖੰਭ ਆ, ਇੱਕ ਫੰਗ ਤਫਾੜ ਆ ਬਾਈ ਇਹਦਾ। ਇਹਦੇ ਪੂੰਛ 'ਚ ਇੱਕ ਫੰਗ ਤਫਾੜ ਆ, ਦੂਮ ਚੀਰੀ ਹੈ, ਪਰ ਫੰਗ ਦੀ ਪੂੰਛ 13 ਨੇ ਬਾਈ। ਲੈ ਕਰਾਉਣੇ ਬਾਈ ਚੈੱਕ। ਇੱਕ ਬਾਈ ਜੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, ਆ 13 ਬਾਈ, 13 ਫੰਗ ਆ ਬਾਈ ਜੀ ਇਹਦੀ ਪੂੰਛ ਦੇ ਵਿੱਚ। ਠੀਕ ਹੈ ਜੀ। ਸ਼ਾਹ ਅੱਖੀ ਕਬੂਤਰੀ ਆ ਬਾਈ, ਚੈੱਕ ਕਰ ਲਓ ਬਾਈ ਜੀ, ਫੁੱਲ ਚੰਗੀ ਕਬੂਤਰੀ ਆ ਬਾਈ ਇਹ। ਜਿਹਦੇ ਪੂੰਛ ਦੇ ਵਿੱਚ 13 ਖੰਭ ਨੇ ਬਾਈ, ਉਹ ਤਾਂ ਤੁਸੀਂ ਆਪੇ ਸਿਆਣੇ ਬਾਈ, ਚੰਗੇ ਹੁੰਦੇ ਆ ਬਾਈ ਉਹ ਕਬੂਤਰ। ਠੀਕ ਹੈ ਜੀ। ਆਹ ਲਓ ਜੀ, ਆਹ ਕਬੂਤਰ ਸੀ ਆਪਣੇ ਕੋਲ ਅੱਜ ਆਏ ਹੋਏ। ਲਓ ਕਰਾਉਣਾ ਤੁਹਾਨੂੰ ਸ਼ੌਂਕ ਕੱਲੇ ਕੱਲੇ ਦਾ, ਚੈੱਕ ਕਰ ਲਓ ਬਾਈ।
2, 4, 6, 8, 10 ਤੇ 11 ਨੇ ਬਾਈ, ਜਿਹਨਾਂ ਦਾ ਹੁਣ ਸ਼ੌਂਕ ਕਰਾਇਆ ਬਾਈ। ਕਬੂਤਰ ਆਪਣੇ ਕੋਲ ਵਾਹਵਾ ਆਏ ਹੋਏ ਆ ਬਾਈ, ਠੀਕ ਹੈ ਜੀ। ਤੇ ਜੇ ਕਿਸੇ ਨੇ ਲੈਣੇ ਆ ਬਾਈ, ਤਾਂ ਇਹ ਨਾ ਕਿਹਾ ਕਰੋ ਵੀ ਬਾਈ ਅਸੀਂ ਅੱਜ ਆਵਾਂਗੇ, ਕੱਲ੍ਹ ਨੂੰ ਆਵਾਂਗੇ। ਜਿਹਨੇ ਆਉਣਾ ਬਾਈ, ਆ ਕੇ ਲਿਜਾ ਸਕਦੇ ਹੋਗੇ, ਜਾਂ ਆਪਦੇ ਪੈਸੇ ਪਾ ਕੇ ਤੁਸੀਂ ਕਬੂਤਰ ਰਖਾ ਸਕਦੇ ਹੋ, ਉਹ ਵੀ 2 ਕੁ ਦਿਨਾਂ ਵਾਸਤੇ ਬਾਈ। ਇਹ ਨੀ ਵੀ ਮਹੀਨਾ ਮਹੀਨਾ ਉਰੇ ਫਿਰੀ ਜਾਣਾ, ਉਹ ਵੀ 2 ਦਿਨਾਂ ਵਾਸਤੇ ਰਖਾ ਸਕਦੇ ਹੋ। ਉਸ ਤੋਂ ਬਾਅਦ ਨਹੀਂ ਫਿਰ ਅਸੀਂ ਚੱਕ ਕੇ ਸੇਲ ਕਰ ਦੇਣੇ ਆ ਬਾਈ। ਕਬੂਤਰ ਸਾਡੇ ਕੋਲ ਵਾਹਵਾ ਆਏ ਹੋਏ ਅੱਜ, ਠੀਕ ਹੈ ਬਾਈ। ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਕਬੂਤਰ ਲਿਜਾ ਸਕਦਾ ਸਾਡੇ ਤੋਂ। ਤੇ ਬਾਕੀ ਬਾਈ, ਜਾਂ ਤਾਂ ਪੈਸੇ ਪਾ ਕੇ ਰਖਾ ਸਕਦੇ ਹੋ ਜਾਂ ਫਿਰ ਡਾਇਰੈਕਟ ਆ ਕੇ ਲਿਜਾ ਸਕਦੇ ਹੋ ਬਾਈ ਜੀ। ਠੀਕ ਹੈ ਜੀ ਬਾਈ। ਦੇਖੋ ਬਾਈ, ਕਬੂਤਰ ਇੱਕ ਤੋਂ ਇੱਕ ਫਿਰਦਾ ਬਾਈ, ਆਇਆ ਅੱਜ ਆਪਣੇ ਕੋਲ। ਆਹ ਚੈੱਕ ਕਰ ਲਓ ਬਾਈ ਕਬੂਤਰ, ਇੱਕ ਤੋਂ ਇੱਕ ਕਬੂਤਰ ਆਇਆ ਹੋਇਆ ਬਾਈ ਆਪਣੇ ਕੋਲ, ਇੱਕ ਤੋਂ ਇੱਕ ਕਬੂਤਰ। ਦੇਖੋ ਤੁਸੀਂ, ਕਲੀਅਰਟੀ ਦੇਖ ਲਓ ਕਬੂਤਰਾਂ ਦੀ। ਤੇ ਬਾਕੀ ਇੱਧਰ ਮਰਾ ਦੇ ਝਾਤ ਝੋਤ ਥੋੜੀ। ਲਓ ਬਾਈ ਜੀ, ਆਪਣੇ ਕੋਲ ਅੱਜ ਆਇਆ ਮਾਲ ਨਵਾਂ। ਆਹ ਦੇਖ ਲਓ, ਕਬੂਤਰ ਇੱਕ ਤੋਂ ਇੱਕ ਆਇਆ ਫਿਰਦਾ ਬਾਈ ਆਪਣੇ ਕੋਲ। ਡੱਬੇ, ਨੀਲੇ, ਕਾਲੇ, ਪੀਲੇ, ਜਿਹੇ ਜੀ ਲੋੜ ਹੈ ਲਿਜਾ ਸਕਦਾ ਬਾਈ। ਠੀਕ ਹੈ ਜੀ। ਲਓ ਬਾਈ ਜੀ, ਇੱਧਰੋਂ ਅਸੀਂ ਹੁਣ ਕਬੂਤਰ ਛੱਡੀ ਜਾਂਦੇ ਹੈਗੇ, ਉਧਰ ਜਾਈ ਜਾਂਦੇ ਆ ਬਾਈ। ਲਓ ਜੀ ਬਾਈ, ਕਰ ਲਓ ਚੈੱਕ, ਕਬੂਤਰ ਇੱਕ ਤੋਂ ਇੱਕ ਆਇਆ ਹੋਇਆ ਬਾਈ ਆਪਣੇ ਕੋਲ ਅੱਜ। ਉੱਪਰ ਵੀ ਦਿਖਾ ਦੇ, ਡੰਡਿਆਂ ਤੇ ਫਿਰਦੇ ਜਿਹੜੇ। ਇੱਕ ਤੋਂ ਇੱਕ ਕਬੂਤਰ ਆਇਆ ਬਾਈ ਆਪਣਾ। ਆ ਬੈਠੇ, ਉੱਪਰ ਵੀ ਦਿਖਾ ਦੇ, ਉਹ ਉੱਧਰ ਦਿਖਾ ਦੇ, ਤਾਂ ਜੁੰਮੇ ਬੈਠੇ। ਲਓ ਬਾਈ ਜੀ, ਇੱਕ ਤੋਂ ਇੱਕ ਕਬੂਤਰ ਆਇਆ ਬਾਈ। ਕਿਸੇ ਨੇ ਲੈਣੇ ਆ ਤਾਂ ਆਪਣੇ ਫੋਨ ਤੇ ਕੰਟੈਕਟ ਕਰ ਸਕਦਾ ਹੈਗਾ। ਫੋਨ ਨੰਬਰ ਮੇਰਾ ਹੈਗਾ ਬਾਈ 8872801437, ਮੇਰਾ ਫੋਨ ਨੰਬਰ ਹੈ। 8872801437 ਫੋਨ ਨੰਬਰ ਹੈ ਬਾਈ ਜੀ। ਤੇ ਕਿਸੇ ਨੇ ਮੇਰੇ ਵੀਰ ਨੇ ਲੈਣੇ ਨੇ, ਜਾਂ ਤਾਂ ਡਾਇਰੈਕਟ ਆ ਜਾ ਬਾਈ, ਜਾਂ ਫਿਰ ਪੈਸੇ ਪਾ ਕੇ ਰਖਾ ਸਕਦਾ ਹੈ। ਉਹ ਤੋਂ ਬਾਅਦ ਬਾਈ ਜੀ ਫਿਰ ਉਹ ਵੀ 2 ਦਿਨਾਂ ਵਾਸਤੇ। ਠੀਕ ਹੈ ਜੀ ਬਾਈ। ਫੋਨ ਨੰਬਰ ਮੇਰਾ 8872801437 ਮੇਰਾ ਫੋਨ ਨੰਬਰ ਹੈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।